ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਆਪਾਂ ਲਾਈਵ ਦੇ ਵਿੱਚ ਬੋਲਿਆ ਸੀ ਵੀ ਜਿਹੜੀ ਮੱਝ ਦੁੱਧ ਚਵਾਊਗੀ, ਆਪਾਂ ਉਹਦੀ ਫੀਡ ਦੀ ਜਾਣਕਾਰੀ ਜ਼ਰੂਰ ਦੇਵਾਂਗੇ। ਜੋ ਤੁਹਾਡੇ ਸਾਹਮਣੇ ਆਪਾਂ ਇਹਨੂੰ ਫੀਡ ਪਾ ਰਹੇ ਹਾਂ, ਉਹ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਜੋ ਕਿ ਆ ਇੱਕ ਬੱਠਲ ਦੇ ਵਿੱਚ ਭਿਉਂਤੀ ਪਈ ਆ, ਆਹ ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਆ 1.5 ਕਿਲੋ ਵੜੇਵੇਂ ਦੀ ਖਲ ਤੇ 1.5 ਕਿਲੋ ਆ ਜੀ ਚਣਾ ਚੂਰੀ, 1 ਕਿਲੋ ਕਾਰਗਲ ਦੀ ਫੀਡ ਆ ਜੀ 10,000 ਤੇ ਐਗਰੀਮੇਨ ਸੁਪਰ 50 ਗ੍ਰਾਮ, ਮਿੱਠਾ ਸੋਡਾ 50 ਗ੍ਰਾਮ, ਗਲੈਕਸੋਟ 50 ਗ੍ਰਾਮ, ਕੈਲਸ਼ੀਅਮ 100 ਗ੍ਰਾਮ। ਦੋਸਤੋ, ਇਹ ਆਪਾਂ ਇੱਕ ਟਾਈਮ ਦੀ ਪਾ ਰਹੇ ਹਾਂ ਤੇ ਜੋ ਇਹ ਵੀਰ ਚੱਕੀ ਕਰਾਂ ਇਹਨੂੰ ਬੱਠਲ ਨੂੰ, ਜੋ ਆਪਾਂ ਤੁਹਾਡੇ ਸਾਹਮਣੇ ਆ ਬਾਈ ਜੀ, ਜੋ ਅਸੀਂ ਪਾ ਰਹੇ ਹਾਂ, ਆਹ ਦੇਖੋ ਜੀ ਕਿੰਨੇ ਕੁ ਉਸ ਦੇ ਉੱਤੇ ਪਾ ਰਹੇ ਹਾਂ। ਮਾੜਾ ਸਾਈਡ ਹੋਈ ਗਏ। ਆਹ ਦੇਖੋ ਜੀ, ਆਹ ਇੰਨੀ ਕੁ ਕਿਲੋ 1.5 ਕਿਲੋ ਤੂੜੀ ਹੋਊਗੀ ਜਿਹਦੇ ਉੱਪਰ ਇਹ ਆਪਾਂ ਰਲਾ ਕੇ ਪਾ ਰਹੇ ਆ। ਆਹ ਦੇਖੋ ਜੀ, ਨਾਲ ਇਹਦੇ ਆਪਾਂ ਹੁਣ ਜੋ ਹਰਾ ਚਾਰਾ ਗਾ ਉਹ ਵੀ ਪਾਉਂਦੇ ਦਿਖਾਵਾਂਗੇ ਵੀ ਕਿੰਨਾ ਕੁ ਪਾਵਾਂਗੇ। ਇਹ ਵੀਰੇ ਹੁਣ ਆਪਾਂ ਜਦੋਂ mailking ਕਰੀ ਆ, ਉਸ ਤੋਂ ਬਾਅਦ ਦੀ ਇਹ ਇਹਦੀ ਖੁਰਾਕ ਪਾ ਰਹੇ ਆ।
ਰਵੀ, ਉਹ ਪਾਊਡਰ ਫੜਾਈ।
ਤੇ
ਇੱਥੇ ਗਲੈਕਸੋਟ ਪਿਆ।
ਤੇ ਦੋਸਤੋ, ਉਸ ਤੋਂ ਬਾਅਦ ਇਹਨੂੰ ਸ਼ਾਮ ਦੇ ਟਾਈਮ ਤੇ ਆਪਾਂ ਇਹਨੂੰ ਦੇਵਾਂਗੇ 250 ਗ੍ਰਾਮ ਮੱਕੀ, 250 ਗ੍ਰਾਮ ਕਣਕ ਦਾ ਦਲੀਆ ਤੇ 250 ਗ੍ਰਾਮ ਇਹਨੂੰ ਆਪਾਂ ਦੇਵਾਂਗੇ ਸੋਆ DOC। ਜੋ ਵੀ ਫੀਡ ਆ ਤੁਹਾਡੇ ਸਾਹਮਣੇ ਬਾਈ ਜੀ, ਆਪਾਂ ਫਾਰਮੂਲਾ ਸ਼ੇਅਰ ਕੀਤਾ ਗਾ। ਦੋਸਤੋ, ਆਪਾਂ ਨਾ ਕਿ ਕੋਈ ਲੁਕੋ ਛੁਪਾ ਕੇ ਬਣਾਇਆ ਗਾ। ਦੋਸਤੋ, ਇਹ ਲੈਬ ਦੇ ਵਿੱਚ ਸਾਥੋਂ ਥੋੜ੍ਹੀ ਜਿਹੀ ਇੱਕ ਅਣਜਾਣਪਣ ਦੇ ਵਿੱਚ ਮਿਸਟੇਕ ਹੋ ਗਈ ਸੀ। ਇਹਦਾ ਦੁੱਧ ਜੋ ਕਿ ਬਣਿਆਗਾ ਵੀਰ ਜੀ 22 ਕਿਲੋ 700 ਗ੍ਰਾਮ ਆ ਜੀ, ਕਿਉਂਕਿ ਜਦੋਂ ਖਾਲੀ ਖਾਲੀ ਹੋਈ ਸੀ 10 ਕਿਲੋ 850 ਗ੍ਰਾਮ ਦੇ ਉੱਤੇ ਖਾਲੀ ਹੋਈ ਸੀ। ਉਸ ਤੋਂ ਬਾਅਦ ਫਸਟ mailking ਹੋਈ ਸੀ ਜਿਹੜੀ ਜੀ, ਉਹ ਹੋਈ ਸੀ 11 ਕਿਲੋ 500 ਗ੍ਰਾਮ ਦੀ ਤੇ ਸੈਕਿੰਡ ਹੋਈ ਸੀ 11 ਕਿਲੋ 300 ਗ੍ਰਾਮ ਦੀ ਤੇ ਜੋ ਫਾਈਨਲ ਹੋਈ ਆ 11 ਕਿਲੋ 250 ਗ੍ਰਾਮ ਦੀ, ਜੋ ਕਿ ਮਲਟੀਪਲਾਈ ਕਰਕੇ 3 ਨਾਲ ਅਸੀਂ ਨੇ ਜਦੋਂ ਇਹਨੂੰ ਮਲਟੀਪਲਾਈ ਕੀਤਾ ਤਾਂ 11 ਕਿਲੋ 350 ਗ੍ਰਾਮ ਹੋਇਆ ਸੀ। ਉਸ ਤੋਂ ਬਾਅਦ ਜਦੋਂ 11 ਕਿਲੋ 350 ਗ੍ਰਾਮ ਨੂੰ ਅਸੀਂ ਨੇ 2 ਨਾਲ ਗੁਣਾ ਕੀਤੀ, ਵੀਰ ਨੇ ਵਿੱਚ ਦੀ ਬੋਲਣ ਵਾਲੇ ਹੋ ਜਾਂਦੇ ਨੇ, ਕਹਿੰਦੇ ਬਈ 22 ਕਿਲੋ 70 ਗ੍ਰਾਮ। 70 ਗ੍ਰਾਮ ਨਹੀਂ ਵੀਰੇ, 22 ਕਿਲੋ 700 ਗ੍ਰਾਮ ਦੁੱਧ ਹੋਇਆਗਾ, ਜੋ ਕਿ ਤੁਹਾਡੇ ਸਾਹਮਣੇ ਲੈਬ 'ਚ ਚਵਾਈ ਕਰਾਈ ਆ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ ਆ। ਦੋਸਤੋ, ਥੋੜ੍ਹੇ ਟਾਈਮ ਤੱਕ ਅਸੀਂ ਇਹਨੂੰ ਹੁਣ ਚੜਿੱਕ ਮੇਲੇ ਨੂੰ ਤਿਆਰੀ ਕਰਾਂਗੇ ਬਾਈ ਜੀ। ਇਹ ਚੜਿੱਕ ਮੇਲੇ ਤੇ ਮਿਲਾਂਗੇ ਉੱਥੇ ਬਾਈ ਨਿਰਮਲ ਤੇ ਢੋਲੂ, ਮਨਪ੍ਰੀਤ, ਤਿੰਨੇ ਵੀਰ ਉੱਥੇ ਮਿਲਣਗੇ। ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਕੋਈ ਐ ਨਹੀਂ ਵੀ ਝੂਠ ਮਾਰ ਕੇ ਕਿਹਾ ਵੀ ਇੰਨੇ ਚ ਤਲਾ ਕੇ ਆਇਆ। ਬਾਈ 22 ਕਿਲੋ 700 ਗ੍ਰਾਮ ਦੁੱਧ ਤੋਲ ਕੇ ਘਰੋਂ ਤਿੰਨ ਟਾਈਮ ਲੈਬ ਕਰਕੇ ਲੈ ਕੇ ਜਾ ਰਹੇ ਆ। ਸਾਡੀ ਮਿਹਨਤ ਪੱਲੇ ਪਾ ਦੇ ਪ੍ਰਮਾਤਮਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।